ਅੱਜ Life Care Foundation ਬਾਰੇ ਮੈਂ ਦੱਸਣਾ ਚਾਹੁੰਦਾ ਕਿ ਇਹ ਰਾਜਪੁਰੇ ਸਿੰਘ ਸਭਾ ਗੁਰਦੁਆਰੇ ਵਿੱਚ ਕੰਮ ਕਰ ਰਹੀ ਹੈ। ਬਹੁਤ ਵਧੀਆ ਕੰਮ ਕਰਦੇ ਆ। ਇੱਥੇ ਦੇ ਜਿਹੜੇ ਮੁਲਾਜ਼ਮ ਆ, ਉਹਨਾਂ ਦੀ ਡੀਲਿੰਗ ਬਹੁਤ ਵਧੀਆ, ਜੋ ਰਿਪੋਰਟ ਆ ਉਹ ਬਹੁਤ ਵਧੀਆ ਆਉਂਦੀ ਹੈ। ਰਿਪੋਰਟਾਂ ਮੈਂ ਬਾਹਰ ਵੀ ਚੈੱਕ ਕਰਾਈਆਂ ਅਤੇ ਇੱਥੇ ਦਾ ਕੋਈ ਫਰਕ ਨਹੀਂ ਸੀ, ਲੇਕਿਨ ਇਹਦਾ ਰਿਜ਼ਲਟ ਇਹਨਾਂ ਦੇ ਬਹੁਤ ਵਧੀਆ। ਇਹਨਾਂ ਨੂੰ ਚਾਹੇ ਹਸਪਤਾਲ ਸਰਕਾਰੀ 'ਚ ਲੈ ਜਾਓ, ਪ੍ਰਾਈਵੇਟ 'ਚ ਲੈ ਜਾਓ, ਕਿਤੇ ਵੀ ਹੋਰ ਹਸਪਤਾਲ 'ਚ ਲੈ ਜਾਓ, ਕੋਈ ਰਿਜੈਕਟ ਨਹੀਂ ਕਰਦੇ, ਵਧੀਆ ਮੰਨਦੇ ਆ ਉਹਨੂੰ ਅਤੇ ਸਾਰੇ ਜਿਹੜੇ ਡਾਕਟਰ ਸਾਹਿਬਾਨ ਆ ਇਹਨੂੰ ਵਧੀਆ ਕਹਿੰਦੇ ਆ। ਇਸ ਕਰਕੇ ਮੈਂ ਸਾਰੇ ਰਾਜਪੁਰੇ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਪਿੰਡ ਜੋ ਨੇੜੇ ਤੇੜੇ ਦੇ ਜਿਹੜੇ ਆਉਂਦੇ ਲੋਕ, ਉਹ ਸਾਰੇ ਜਿਹੜੇ ਇੱਥੇ ਰਾਜਪੁਰੇ ਸਿੰਘ ਸਭਾ ਗੁਰਦੁਆਰੇ ਵਿੱਚ ਆ ਕੇ Life Care Foundation ਦੇ ਤੋਂ ਆਪਣੇ ਟੈਸਟ ਕਰਾਉਣ ਅਤੇ ਜੋ ਸਸਤੇ ਰੇਟਾਂ 'ਤੇ ਆ, ਵਾਜਬ ਰੇਟਾਂ 'ਤੇ ਕਰਦੇ ਆ। ਅਤੇ ਇਸ ਕਰਕੇ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਬਹੁਤ ਸਸਤੇ ਰੇਟਾਂ ਦੇ ਉੱਤੇ ਇਹ ਜਿਹੜਾ ਕੰਮ ਕਰ ਰਹੇ ਆ। ਅਤੇ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹ ਫਾਊਂਡੇਸ਼ਨ ਲਾਈਫ ਕੇਅਰ ਜਿਹੜੀ ਹੈਗੀ ਆ ਬਹੁਤ ਵਧੀਆ ਕੰਮ ਕਰੇ, ਰੱਬ ਇਹਨੂੰ ਤਰੱਕੀਆਂ ਬਖਸ਼ੇ ਅਤੇ ਇਸ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ।
ਦਾਸ ਇਕਬਾਲ ਸਿੰਘ ਸੱਭਰਵਾਲ, ਜਨਰਲ ਸੈਕਟਰੀ, ਕੇਂਦਰੀ ਗੁਰਦੁਆਰਾ ਸਿੰਘ ਸਭਾ ਰਾਜਪੁਰਾ ਟਾਊਨ। ਜਿਵੇਂ ਕਿ ਹੁਣੇ ਹੀ ਪ੍ਰਧਾਨ ਸਾਹਿਬ ਜੀ ਨੇ ਹੈਲਥ ਕੇਅਰ ਬਾਰੇ ਬਹੁਤ ਕੁਝ ਦੱਸਿਆ, ਡਿਟੇਲ ਦੇ ਵਿੱਚ ਦੱਸਿਆ, ਮੇਰੇ ਤਾਂ ਦੱਸਣ ਦੀ ਗੁੰਜਾਇਸ਼ ਨਹੀਂ ਰਹੀ। ਅੱਜ Life Care Foundation ਦੇ ਵੱਲੋਂ ਜੋ ਪ੍ਰੋਗਰਾਮ ਉਲੀਕਿਆ ਗਿਆ, ਉਹਦੇ ਵਿੱਚ ਦੇਖਣ 'ਚ ਆਇਆ ਕਿ ਲਾਈਫ ਕੇਅਰ ਵਾਲਿਆਂ ਨੇ ਕੁਝ ਹੀ ਸਮੇਂ ਦੇ ਵਿੱਚ ਇਤਨੇ ਲੈਬ ਖੋਲ੍ਹ ਦਿੱਤੇ ਕਿ ਆਮ ਗਰੀਬਾਂ ਨੂੰ ਇਹਨਾਂ ਦਾ ਬਹੁਤ ਫਾਇਦਾ ਹੋ ਰਿਹਾ। ਇਹਨਾਂ ਨੂੰ ਭਾਰਤ ਸਰਕਾਰ ਵੱਲੋਂ ਮਾਨਤਾ ਮਿਲੀ ਹੋਈ ਹੈ। ਸੋ ਮੇਰੀ ਬੇਨਤੀ ਹੈ ਕਿ ਸ਼ਹਿਰ ਨਿਵਾਸੀਆਂ ਨੂੰ ਕਿ ਇੱਥੇ ਪਹੁੰਚ ਕੇ, ਘੱਟ ਰੇਟਾਂ 'ਤੇ ਪਹੁੰਚ ਕੇ ਆਪਣਾ ਵੱਧ ਤੋਂ ਵੱਧ ਲਾਭ ਉਠਾਓ।
ਮੈਂ ਅਵਰਿੰਦਰ ਸਿੰਘ ਕੰਗ, ਮੁੱਖ ਸੇਵਾਦਾਰ, ਕੇਂਦਰੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰਾਜਪੁਰਾ ਟਾਊਨ। ਅੱਜ ਆਪਾਂ ਜੋ Life Care Foundation, ਜਿਸ ਦੇ ਐਮ ਡੀ ਸਰਦਾਰ ਅਵਤਾਰ ਸਿੰਘ ਨੇ, ਉਹਨਾਂ ਵੱਲੋਂ ਗੁਰਦੁਆਰਾ ਸਿੰਘ ਸਭਾ ਵਿਖੇ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਜਿਹੜੀ ਇਹ ਲੈਬ ਸੀ ਖੋਲ੍ਹੀ ਗਈ ਸੀ, ਜੋ ਕਿ ਬੜੀ ਵਧੀਆ ਤਰੀਕੇ ਦੇ ਨਾਲ ਚੱਲ ਰਹੀ ਹੈ ਤੇ ਲੋਕਾਂ ਨੂੰ ਇਸ ਦਾ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ। ਇਹ ਲੈਬ ਜਦ ਖੋਲ੍ਹੀ ਸੀ, ਸਟਾਰਟਿੰਗ ਦੇ ਵਿੱਚ ਬਹੁਤ ਥੋੜ੍ਹੇ ਸਮੇਂ ਲਈ ਦਿੱਕਤਾਂ ਵੀ ਆਈਆਂ, ਕਿਉਂਕਿ ਸ਼ਹਿਰ ਦੇ ਵਿੱਚ ਹੋਰ ਵੀ ਜੋ ਲੈਬਾਂ ਸਨ, ਉਹਨਾਂ ਨੇ ਆ ਕੇ ਸਾਨੂੰ ਇੱਥੇ ਮਿਲੇ ਵੀ ਇਹ ਲੈਬ ਨਾ ਖੋਲ੍ਹੀ ਜਾਵੇ, ਵੀ ਸਾਡੇ ਕੰਮਕਾਰ 'ਤੇ ਅਸਰ ਪਏਗਾ। ਪਰ ਉਹਨਾਂ ਨੂੰ ਸਮਝਾਇਆ, ਪਿਆਰ ਦੇ ਨਾਲ ਕਿਹਾ ਤੇ ਉਹ ਮੰਨ ਗਏ ਤੇ ਉਸ ਤੋਂ ਬਾਅਦ ਕੋਈ ਦਿੱਕਤ ਨਹੀਂ ਆਈ। ਬਹੁਤ ਹੀ ਕਾਮਯਾਬ ਤਰੀਕੇ ਨਾਲ ਜਿਹੜੀ ਇਹ ਲੈਬ ਹੈ ਚੱਲ ਰਹੀ ਹੈ। ਤਕਰੀਬਨ ਅੱਸੀ ਤੋਂ ਲੈ ਕੇ ਸੌ ਤੱਕ ਪੇਸ਼ੈਂਟ ਨੇ ਜਿਹੜੇ ਇੱਥੇ ਆ ਕੇ ਖੂਨ ਟੈਸਟ ਕਰਾ ਰਹੇ ਨੇ, ਜੋ ਕਿ ਬਹੁਤ ਹੀ ਘੱਟ ਰੇਟਾਂ 'ਤੇ ਤੇ ਬਾਹਰ ਵਾਲੀਆਂ ਲੈਬਾਂ ਨਾਲੋਂ, ਸ਼ਹਿਰ ਦੀਆਂ ਨਾਲੋਂ ਬਹੁਤ ਜ਼ਿਆਦਾ ਰੇਟਾਂ ਦੇ ਵਿੱਚ ਫਰਕ ਹੈ। ਇਸ ਕਰਕੇ ਜਿਹੜਾ ਹੈ ਆਮ ਲੋਕਾਂ ਨੂੰ ਇਸ ਦਾ ਬਹੁਤ ਫਾਇਦਾ ਹੋ ਰਿਹਾ ਹੈ। Life Care Foundation ਵੱਲੋਂ ਵੱਖ-ਵੱਖ ਸਮੇਂ ਤੇ ਕੈਂਪ ਵੀ ਲਾਏ ਜਾਂਦੇ ਨੇ ਤੇ ਜਿਸ ਵਿੱਚ ਉਹਨਾਂ ਨੇ ਜਿਹੜੇ ਕੈਂਸਰ ਦੇ ਮਰੀਜ਼ ਨੇ, ਉਹਨਾਂ ਦੇ ਕਾਰਡ ਵੀ ਬਣਾ ਕੇ ਦਿੱਤੇ ਹੋਏ ਨੇ, ਉਹਨਾਂ ਨੂੰ ਖਾਸ ਜਿਹੜੀਆਂ ਰਿਆਇਤ ਦਿੰਦੇ ਨੇ, ਕਿਉਂਕਿ ਕਈ ਇਸ ਤਰ੍ਹਾਂ ਦੇ ਮਰੀਜ਼ ਨੇ ਕੈਂਸਰ ਦੇ ਬਹੁਤ ਜ਼ਿਆਦਾ ਜਿਹੜਾ ਉਹ ਸਮੇਂ ਦੇ ਮੁਤਾਬਕ ਪੋਲੂਸ਼ਨ ਲਾ ਲਓ, ਖਾਣ ਪੀਣ ਦਾ ਲਾ ਲਓ, ਬਹੁਤ ਵੱਧ ਰਿਹਾ। ਇਸ ਕਰਕੇ ਇਸ ਨੂੰ ਸੋਚਦੇ ਹੋਏ ਬਹੁਤ ਹੀ ਉਹਨਾਂ ਨੂੰ ਘੱਟ ਰੇਟ 'ਤੇ ਜਾਂ ਫ੍ਰੀ ਵਾਂਗੂ ਹੀ ਜਿਹੜਾ ਉਹਨਾਂ ਦੇ ਟੈਸਟ ਕੀਤੇ ਜਾਂਦੇ ਨੇ। ਬਾਕੀ ਅਵਤਾਰ ਸਿੰਘ ਜੋ ਐਮ ਡੀ ਨੇ, ਬਹੁਤ ਹੀ ਸੁਲਝੇ ਹੋਏ ਇਨਸਾਨ ਨੇ ਤੇ ਜੋ ਛੋਟੀ ਉਮਰ ਵਿੱਚ ਹੀ ਐਡੇ ਵੱਡੇ ਮੁਕਾਮ 'ਤੇ ਪਹੁੰਚ ਚੁੱਕੇ ਨੇ ਕਿ ਹੁਣ ਉਹਨਾਂ ਨੇ ਤਕਰੀਬਨ ਇੱਕ ਸੌ ਚੌਂਹਠ ਲੈਬਾਂ ਨੇ ਜਿਹੜੀਆਂ ਉਹ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਖੋਲ੍ਹੀਆਂ। ਸਾਰੀਆਂ ਲੈਬਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਹੇ ਨੇ। ਜਿਹੜਾ ਇੱਥੇ ਦਾ ਸਟਾਫ ਹੈ, ਉਹਦੀ ਵੀ ਪ੍ਰਸ਼ੰਸਾ ਕਰਨੀ ਬਣਦੀ ਹੈ ਕਿ ਉਹ ਬਹੁਤ ਹੀ ਵਧੀਆ ਸਟਾਫ ਹੈ ਜਿਹੜਾ ਬਹੁਤ ਹੀ ਪਿਆਰ ਦੇ ਨਾਲ ਲੋਕਾਂ ਨੂੰ ਅਟੈਂਡ ਕਰਦਾ ਹੈ। ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਜੇ ਆਪਾਂ ਜਿਹੜੇ ਟੈਸਟ ਕਰਾਉਣ ਆਉਂਦੇ ਨੇ, ਉਹ ਵਿਚਾਰੇ ਆਮ ਤਾਂ ਹੁੰਦੇ ਨਹੀਂ, ਤਕਰੀਬਨ ਬਿਮਾਰ ਬੰਦੇ ਜਾਂ ਇਸ ਤਰ੍ਹਾਂ ਦਾ ਬੰਦਾ ਹੁੰਦਾ ਜਿਹੜਾ ਜਾ ਕੇ ਖੂਨ ਟੈਸਟ ਕਰਾਉਂਦਾ, ਉਹਨੂੰ ਪਿਆਰ ਦੇ ਨਾਲ ਮਿਲਣਾ, ਪਿਆਰ ਨਾਲ ਅਟੈਂਡ ਕਰਨਾ, ਇਹ ਵੀ ਬਹੁਤ ਵੱਡੀ ਗੱਲ ਹੈ। ਇਹ ਜਿਹੜੀਆਂ ਲੈਬਾਂ ਨੇ ਜੇ ਇਸ ਤਰ੍ਹਾਂ ਹੀ ਚੱਲਦੀਆਂ ਰਹੀਆਂ, ਤਕਰੀਬਨ ਸਾਡੇ ਅਵਤਾਰ ਸਿੰਘ ਐਮ ਡੀ ਬਹੁਤ ਵੱਡੇ ਪੱਧਰ 'ਤੇ ਜਿਹੜਾ ਇਹ ਕਾਮਯਾਬ ਹੋਣਗੇ ਤੇ ਲੋਕਾਂ ਦੀ ਸੇਵਾ ਕਰਦੇ ਨੇ। ਜਿਵੇਂ ਅੱਗੇ ਕਿਸਾਨ ਧਰਨੇ ਲੱਗਦੇ ਰਹੇ, ਦਿੱਲੀ ਵਿੱਚ ਲੱਗਿਆ ਜਾਂ ਸ਼ੰਭੂ ਵਿਖੇ ਲੱਗਿਆ, ਉੱਥੇ ਵੀ ਇਹ ਜਾ ਕੇ ਲੋਕਾਂ ਦੀ ਸੇਵਾ ਜਿਹੜੀ ਕੈਂਪ ਖੋਲ੍ਹ ਕੇ ਕਰਦੇ ਰਹੇ ਨੇ। ਫਤਿਹਗੜ੍ਹ ਸਾਹਿਬ ਜਿਹੜੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਜੋੜ ਮੇਲ ਆਉਂਦਾ ਹੈ, ਉੱਥੇ ਵੀ ਜਾ ਕੇ ਸੇਵਾ ਕਰਦੇ ਰਹੇ ਨੇ। ਜਾਂ ਪਿਛਲੇ ਦਿਨਾਂ 'ਚ ਹੜ੍ਹ ਆਏ ਪੰਜਾਬ ਵਿੱਚ, ਉੱਥੇ ਜਾ ਕੇ ਵੀ Life Care Foundation ਨੇ ਬਹੁਤ ਸੇਵਾ ਕਰੀ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਇਸ ਤਰ੍ਹਾਂ ਹੀ ਇਹ ਵੱਧ ਤੋਂ ਵੱਧ ਜਿਹੜੀ ਸੇਵਾ ਕਰਦੇ ਰਹਿਣ। ਇੰਨਾ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।